ਇਹਦੇ ਵਿੱਚ ਸਰ ਇੱਕ ਇਸ ਤਰ੍ਹਾਂ ਹੈ ਵੀ ਇੱਕ ਸਾਡੇ ਗੈਰੀ ਉਰਫ ਗੌਰਵ ਜੀ, ਇਹ ਸਾਡੇ ਕਪੂਰਥਲਾ ਨਿਵਾਸੀ ਨੇ, ਇਹ ਸੋਸ਼ਲ ਇਨਫਲੂਐਂਸਰ ਹੈ social media ਤੇ ਔਰ ਇਹ ਆਪਣੇ social media platforms Instagram, Facebook ਜਾਂ ਬਾਕੀ ਜਿੰਨੇ ਵੀ ਪਲੇਟਫਾਰਮ ਉਹਨਾਂ ਦੇ ਉੱਤੇ ਆਪਣੀਆਂ ਇਮੀਗ੍ਰੇਸ਼ਨ ਤੇ ਵਿਦੇਸ਼ ਦੇ ਵਿੱਚ ਸੈਟਲ ਹੋਣ ਸੰਬੰਧੀ ਜਾਣਕਾਰੀ ਭਰੀਆਂ ਵੀਡੀਓ ਪਾ ਕੇ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਤੇ ਉਹਨਾਂ ਵਿੱਚੋਂ ਜਿਹੜਾ ਵੀ ਕੋਈ ਐਜ਼ ਏ ਕਸਟਮਰ ਇਹਨਾਂ ਨਾਲ ਕਰਦਾ, ਉਹਨਾਂ ਨੂੰ ਸਲਾਹ ਦਿੰਦੇ ਆ, ਐਡਵਾਈਸ ਦਿੰਦੇ ਆ ਤੇ ਉਹਦਾ ਇਹ ਜਿੰਨੀ ਵੀ ਬਣਦੀ ਫੀਸ ਉਹਨਾਂ ਤੋਂ ਚਾਰਜ ਕਰਦੇ ਸੀਗੇ। ਤੇ ਬਟ ਇਹਨਾਂ ਦੇ ਨਾਲ ਇਹਨਾਂ ਦੀ ਹੀ ਆਈਡੀ ਸਾਰੇ ਚੈਨਲਾਂ ਤੋਂ ਉਹ ਫੇਕ ਬਣਾ ਕੇ ਕੁਝ ਬੰਦਿਆਂ ਨੇ ਉਹਦਾ ਮਿਸਯੂਜ਼ ਕੀਤਾ ਔਰ ਉਹਨਾਂ ਦੇ ਵਿੱਚ ਆਪਣਾ ਅਕਾਊਂਟ ਨੰਬਰ ਤੇ ਆਪਣੇ ਫੋਨ ਨੰਬਰ ਦੇ ਕੇ ਉਹਦੇ ਤੇ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਿਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਸੀਗੀ, ਜਿਸ ਦੀ ਪ੍ਰੋਪਰ ਪੜਤਾਲ ਕਰਨ ਤੋਂ ਬਾਅਦ ਮੁਕੱਦਮਾ ਨੰਬਰ 1 2024 66 IT act ਪਰ ਵਾਧਾ ਦਰਜ ਕੀਤਾ ਗਿਆ ਸੀਗਾ ਜੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਇਹਨਾਂ ਨੂੰ ਧਮਕੀਆਂ ਵਗੈਰਾ ਆਉਂਦੀਆਂ ਰਹੀਆਂ ਤੇ ਉਹਦੇ ਵਿੱਚ ਵੀ ਫਿਰ ਇਹਨਾਂ ਵਿੱਚ ਐਕਸਟੋਰਸ਼ਨ ਦਾ ਤੇ ਕ੍ਰਿਮੀਨਲ ਇੰਟੀਮੀਡੇਸ਼ਨ ਦੇ ਪਰਚਾ ਦਰਜ ਵਾਧਾ ਜੁਰਮ ਕੀਤਾ ਗਿਆ ਸੀਗਾ ਜੀ। ਤੇ ਉਸ ਤੇ ਕਰਦੇ ਉਹਦੀ ਮੁਕੱਦਮਾ ਦੀ ਤਫਤੀਸ਼ ਕਰਦੇ ਹੋਏ ਸਾਰਾ ਰਿਕਾਰਡ ਪੂਰਤੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਪ੍ਰੋਪਰ ਪਰਮਿਸ਼ਨ ਲੈ ਕੇ ਔਰ ਜੱਜ ਸਾਹਿਬ ਤੋਂ ਵਾਰੰਟ ਜਾਰੀ ਕਰਵਾ ਕੇ ਇਹਨਾਂ ਦੇ ਤਿੰਨ ਬੰਦਿਆਂ ਦੇ ਪਰਚਾ ਦਰਜ ਹੋਇਆ ਸੀਗਾ ਜੀ, ਜਿਨ੍ਹਾਂ ਦੇ ਨਾਮ ਸੀਗਾ ਜੀ ਪ੍ਰਸ਼ਾਂਤ ਜਰੇਲ ਨਿਵਾਸੀ ਕੰਜੋਲੀ, ਥਾਣਾ ਸਾਦਾਬਾਦ ਕੋਤਵਾਲੀ, ਜ਼ਿਲ੍ਹਾ ਹਾਥਰਸ, ਤੇ ਇੱਕ ਇਹਨਾਂ ਦੀ ਮਾਤਾ ਸੀਗੀ ਜਸ਼ੋਧਾ ਦੇਵੀ, ਪਤਨੀ ਰਾਜਕੁਮਾਰ ਕੰਜੋਲੀ ਦੀ, ਔਰ ਇੱਕ ਸੱਤਿਆ ਪ੍ਰਕਾਸ਼ ਪੁੱਤਰ ਰਮੇਸ਼ਵਰ ਵਾਸੀ ਗਊਬਸਾ ਹਾਜਰੀ ਅਲੀਗੜ੍ਹ ਉੱਤਰ ਪ੍ਰਦੇਸ਼ ਦੇ ਸੀਗੇ ਜੀ। ਇਹ ਤਿੰਨ ਬੰਦਿਆਂ ਦੇ ਖਿਲਾਫ ਪਰਚਾ ਦਰਜ ਰਜਿਸਟਰ ਹੋਇਆ ਸੀਗਾ ਤੇ ਪ੍ਰੋਪਰ ਪਰਮਿਸ਼ਨ ਤੋਂ ਬਾਅਦ ਇਹਨਾਂ ਦੇ ਪਿੱਛੇ ਰੇਡ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਜੀ। ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਇੱਥੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਦੇ ਸਰ 2 ਦਿਨ ਦੇ ਰਿਮਾਂਡ ਤੇ ਸੀਗੇ ਸਾਡੇ ਕੋਲੇ। ਇਹਨਾਂ ਦਾ ਬਾਕੀ ਜਿਹੜੀ ਤਫਤੀਸ਼ ਹੈ ਉਹ ਫਾਈਲ ਦੇ ਉੱਤੇ ਮੁਕੰਮਲ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਕੋਲੋਂ ਜਿਸ ਨੰਬਰ ਤੇ ਇਹਨਾਂ ਦੇ ਆਈਡੀ ਵਗੈਰਾ ਬਣਾਈ ਹੋਈ ਸੀਗੀ, ਉਹ ਫੋਨ ਵੀ ਰਿਕਵਰ ਹੋ ਗਿਆ ਇਹਨਾਂ ਤੋਂ ਤੇ ਹੁਣ ਇਹਨਾਂ ਨੂੰ ਦੁਬਾਰਾ ਜੱਜ ਸਾਹਿਬ ਦੇ ਪੇਸ਼ ਕਰਾ ਕੇ ਜਿਸ ਤਰ੍ਹਾਂ ਦਾ ਵੀ ਰਿਮਾਂਡ ਆਏਗਾ, ਉਸ ਹਿਸਾਬ ਨਾਲ ਇਹਨਾਂ ਨੂੰ ਜੇਲ੍ਹ ਦਾ ਉਹਨਾਂ ਦੇ ਰਿਮਾਂਡ ਤੇ ਲਿਆ ਜਾਏਗਾ ਜੀ।
ਤੀਸਰੇ ਬੰਦਾ ਜਿਹੜਾ ਸੱਤਿਆ ਪ੍ਰਕਾਸ਼?
ਰੇਡ ਕੀਤੀ ਗਈ ਸੀਗੀ, ਪਰ ਉਹ ਆਪਣੇ ਨਾ ਹੀ ਉਹਨਾਂ ਦਾ ਐਡਰੈਸ ਪ੍ਰੋਪਰ ਨਾ ਹੋਣ ਕਾਰਨ ਉਹ ਨਹੀਂ ਪਕੜੇ ਜਾ ਸਕੇ। ਪਰ ਉਹਨਾਂ ਵਾਸਤੇ ਵੀ ਅਸੀਂ ਆਪਣੀ ਟੈਕਨੀਕਲ ਜਿਹੜੀ ਹੈਗੀ ਆ ਟੂਲਸ ਦਾ ਇਸਤੇਮਾਲ ਕਰਕੇ ਜਾਂ ਬਾਕੀ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਸਾਈਬਰ ਕ੍ਰਾਈਮ ਨਾ ਹੋਵੇ ਉਹਨਾਂ ਨਾਲ?
ਲੋਕਾਂ ਦਾ ਮੈਸੇਜ ਇਹ ਹੈ ਜੀ, ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਦੇ ਹੁਕਮ ਅਨੁਸਾਰ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦਾ ਥਾਣਾ ਖੁੱਲ੍ਹਿਆ ਜੀ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਇਹ ਹੈ ਵੀ ਜਿਹੜਾ ਸਾਈਬਰ ਕ੍ਰਾਈਮ ਹੈ ਦਿਨੋਂ ਦਿਨ ਵੱਧ ਰਿਹਾ ਹੈ, ਇਸ ਤੋਂ ਬਚਣ ਵਾਸਤੇ ਸਾਈਬਰ ਕ੍ਰਾਈਮ ਦਾ ਇੱਕ ਟੋਲ ਫ੍ਰੀ ਨੰਬਰ ਹੈ, ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ 1930 ਨੰਬਰ ਤੇ ਕਾਲ ਕਰ ਸਕਦੇ ਆ। ਇੱਕ cybercrime.gov.in ਇਹਦੇ ਆਨਲਾਈਨ ਤੇ ਸ਼ਿਕਾਇਤ ਦਰਜ ਕਰ ਸਕਦੇ ਆ। ਸਾਈਬਰ ਕ੍ਰਾਈਮ ਤੋਂ ਬਚਣ ਵਾਸਤੇ ਫੇਕ ਕਾਲਾਂ ਤੇ ਵਿਸ਼ਵਾਸ ਨਾ ਕਰੋ ਜੀ। ਇਨਵੈਸਟਮੈਂਟ ਦੇ ਕਾਫੀ ਝੂਠੇ ਵਿਗਿਆਪਨ ਆਉਂਦੇ ਆ, ਉਹਨਾਂ ਤੋਂ ਬਚੋ ਜੀ। ਤੇ ਬੈਂਕ ਖਾਤੇ ਜਾਂ OTP ਦੀ ਜਾਣਕਾਰੀ ਕਿਸੇ ਅਣਜਾਣ ਵਿਅਕਤੀ ਨੂੰ ਨਾ ਦਿੱਤੀ ਜਾਵੇ ਤਾਂ ਕਿ ਇਹਨਾਂ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਕੋਈ ਵੀ ਅਣਜਾਣ ਕਲਿੱਪ ਆ ਜਾਂਦੀ ਹੈ, ਕੋਈ ਵੀ ਇਹੋ ਜਿਹਾ ਮਟੀਰੀਅਲ ਜਿਹੜਾ social media ਤੇ ਮਿਲਦਾ, ਉਹਨੂੰ ਜਲਦੀ ਕਲਿੱਕ ਨਾ ਕਰਕੇ ਤੇ ਇਹੋ ਜਿਹੇ ਕ੍ਰਾਈਮ ਤੋਂ ਬਚਿਆ ਜਾ ਸਕਦਾ ਹੈ।
ਭਾਜੀ, ਰਿਮਾਂਡ ਦੇ ਦੌਰਾਨ ਜਿਹੜੀ ਇਹਨਾਂ
ਇਹਨਾਂ ਦੇ ਜਿਹੜੇ ਹੈਗੇ ਆ ਜੀ, ਇਹਨਾਂ ਦੇ ਅਕਾਊਂਟ ਜਿਹੜੇ ਆਲਰੇਡੀ ਸੀਗੇ ਉਹ ਫਰੀਜ਼ ਹੋ ਚੁੱਕੇ ਆ ਜੀ ਉਹ ਆਲਰੇਡੀ, ਔਰ ਉਹਨਾਂ ਦੇ ਵਿੱਚੋਂ ਗਾਂਹ ਜਿਹੜਾ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਉਹਦਾ ਰਿਕਵਰ ਜਿੰਨੀ ਵੀ ਅਮਾਉਂਟ ਹੋ ਸਕੇਗੀ ਉਹ ਕੀਤੀ ਜਾਊਗੀ ਜੀ।
ਸਰ, ਰਿਕਵਰ ਦੀ ਚੀਜ਼ ਅਲੱਗ ਹੈ। ਇਹਨਾਂ ਨੇ ਟੋਟਲ ਅਮਾਉਂਟ ਕਿੰਨੀ ਕੀ ਠੱਗੀ ਕੀਤੀ ਹੈ ਅਜੇ ਤੱਕ ਔਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੈ?
ਇਹ ਸਰ ਪਿਛਲੇ 2 ਸਾਲ ਦੇ ਕਰੀਬ ਇਹਨਾਂ ਨਾਲ ਇਹਦੇ ਚੱਲਦੇ ਸੀਗੇ ਤੇ ਨੋਮੀਨਲ ਫੀਸ ਹੀ ਇਹਨਾਂ ਦੀ ਹੁੰਦੀ ਸੀਗੀ, ਪਰ ਬਾਅਦ ਦੇ ਵਿੱਚ ਉਹ ਕਾਫੀ ਵੱਡੀ ਗਿਣਤੀ ਵਿੱਚ ਇਹ ਅਮਾਉਂਟ ਕਰਦੇ ਰਹੇ ਆ ਜੀ।
ਜਿਹੜੇ ਇਹਨਾਂ ਦੇ ਅਕਾਊਂਟ ਫਰੀਜ਼।